ਯੁੱਧ ਨਸ਼ੇ ਵਿਰੁੱਧ ਭਗਵੰਤ ਮਾਨ ਸਰਕਾਰ ਦਾ ਵੱਡਾ ਐਕਸ਼ਨ ਜਿਹੜਾ ਦੇਖ ਸਕਦੇ ਹੋ ਕਿ jalandhar ਸ਼ਹਿਰ ਦੇ ਵਿੱਚ ਵੀ ਨਜ਼ਰ ਆ ਰਿਹਾ ਹੈ। ਤਸਵੀਰਾਂ ਦੇਖ ਸਕਦੇ ਹੋ ਇਸ ਵੇਲੇ ਤੁਹਾਨੂੰ jalandhar ਸ਼ਹਿਰ ਦੇ ਸਾਂਝੇ ਕੀਤੇ ਜਾ ਰਹੀਆਂ, ਜਿੱਥੇ ਕਿ Dhaankiya ਮੁਹੱਲਾ ਇਲਾਕੇ ਦੇ ਵਿੱਚ ਜਿਹੜਾ ਬੁਲਡੋਜ਼ਰ ਚਲਾ ਕੇ ਜਿਹੜਾ ਦੇਖ ਸਕਦੇ ਹੋ ਕਿ ਜਿਹੜੇ ਆ ਪੀਲਾ ਪੰਜਾ ਚਲਾ ਕੇ ਜਿਹੜਾ ਇੱਥੇ ਵੱਡੀ ਕਾਰਵਾਈ ਜਿਹੜੀ ਹੈ ਪੁਲਿਸ ਕਰਦੀ ਹੋਈ ਨਜ਼ਰ ਆ ਰਹੀ ਹੈ। ਔਰ ਵੱਖ-ਵੱਖ ਇਲਾਕਿਆਂ ਦੇ ਵਿੱਚ ਦੇਖ ਸਕਦੇ ਹੋ ਕਿ ਪੰਜਾਬ ਦੇ ਵਿੱਚ ਜਿੱਥੇ ਕਾਰਵਾਈਆਂ ਜਿਹੜੀਆਂ ਨਸ਼ਾ ਤਸਕਰਾਂ ਦੇ ਘਰਾਂ ਦੇ ਉੱਪਰ ਕੀਤੀਆਂ ਜਾ ਰਹੀਆਂ ਔਰ ਜਿਹੜਾ ਭਗਵੰਤ ਮਾਨ ਸਰਕਾਰ ਨੇ ਜਿਹੜਾ ਯੁੱਧ ਆ ਛੇੜਿਆ ਨਸ਼ੇ ਦੇ ਵਿਰੁੱਧ, ਉੱਥੇ ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਕਾਰਵਾਈ ਹੈ ਜਿਹੜੀ Dhaankiya ਮੁਹੱਲਾ ਇਲਾਕੇ ਦੇ ਵਿੱਚ ਜਿਹੜੀ ਕੀਤੀ ਜਾ ਰਹੀ ਹੈ। ਸੋ ਤਸਵੀਰਾਂ ਇਸ ਵੇਲੇ ਤੁਹਾਨੂੰ ਜਿਹੜੀਆਂ jalandhar ਤੋਂ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ, ਇਹ ਦੇਖ ਸਕਦੇ ਹੋ ਕਾਰਵਾਈ ਦੀਆਂ ਤਸਵੀਰਾਂ, ਜਿੱਥੇ ਕਿ jalandhar ਦੇ ਵਿੱਚ ਜਿਹੜਾ ਯੁੱਧ ਨਸ਼ੇ ਵਿਰੁੱਧ ਜਿਹੜਾ ਪੰਜਾਬ ਦੇ ਵਿੱਚ ਮੁਹਿੰਮ ਚੱਲ ਰਹੀ ਹੈ, ਉੱਥੇ ਹੀ jalandhar ਦੇ ਵਿੱਚ ਵੀ ਜਿਹੜੀ ਹੈ ਵੱਖ-ਵੱਖ ਇਲਾਕਿਆਂ ਦੇ ਉੱਪਰ ਕਾਰਵਾਈ ਜਿਹੜੀ ਹੈ ਕੀਤੀ ਜਾ ਰਹੀ ਹੈ। ਸੋ ਭਾਰੀ ਪੁਲਿਸ ਬਲ ਵੀ ਜਿਹੜਾ ਮੌਕੇ ਤੇ ਤੈਨਾਤ ਹੈ ਔਰ ਇਹ ਥਾਣਾ ਰਾਮਾ ਮੰਡੀ ਦੇ ਅਧੀਨ ਜਿਹੜਾ ਇਲਾਕਾ ਤੁਸੀਂ ਦੇਖ ਸਕਦੇ ਹੋ ਕਿ ਉੱਥੇ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ ਔਰ ਮੌਕੇ ਤੇ ਫੋਰਸ ਜਿਹੜੀ ਹੈ ਬੁਲਾਈ ਹੋਈ ਹੈ। ਔਰ Dhaankiya ਮੁਹੱਲਾ ਇਲਾਕਾ ਜਿਹੜਾ ਕਿਸ਼ਨਪੁਰੇ ਦੇ ਨਾਲ ਲੱਗਦਾ ਇਲਾਕਾ, ਦਮੋਰੀਆ ਪੁਲ ਦੇ ਨਾਲ, ਉੱਥੇ ਜਿਹੜੀ ਇਹ ਕਾਰਵਾਈ ਕੀਤੀ ਜਾ ਰਹੀ ਹੈ। ਜਿਹੜਾ ਘਰ ਦੇ ਉੱਪਰ ਜਿਹੜਾ ਦੇਖ ਸਕਦੇ ਹੋ ਕਿ ਜਿਹੜਾ ਢਾਬਾ, ਢਾਬੇ ਦੇ ਉੱਪਰ ਜਿਹੜਾ ਪੀਲਾ ਪੰਜਾ ਚਲਾਇਆ ਗਿਆ ਔਰ ਦੇਖ ਸਕਦੇ ਹੋ ਤਸਵੀਰਾਂ ਦੇ। ਸੋ ਇੱਕ ਵਾਰੀ ਫਿਰ ਦੱਸ ਦਈਏ ਕਿ ਤੁਹਾਨੂੰ ਜਿਹੜੀਆਂ ਤਸਵੀਰਾਂ jalandhar ਤੋਂ ਸਾਂਝੇ ਕੀਤੀਆਂ ਜਾ ਰਹੀਆਂ ਨੇ, jalandhar ਦੇ ਵਿੱਚ ਜਿੱਥੇ ਵੱਖ-ਵੱਖ ਪੰਜਾਬ ਦੇ ਇਲਾਕਿਆਂ ਦੇ ਵਿੱਚ ਜਿੱਥੇ ਕਾਰਵਾਈ ਹੋ ਰਹੀ, ਉੱਥੇ ਹੀ jalandhar ਦੇ ਵਿੱਚ ਵੀ ਜਿਹੜੀ ਹੁਣ ਕਾਰਵਾਈ ਹੈ ਜਿਹੜੀ ਜੋਰਾਂ ਸ਼ੋਰਾਂ ਤੇ ਹੋ ਰਹੀ ਹੈ। ਔਰ ਪੀਲਾ ਪੰਜਾ ਜਿਹੜਾ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਮੌਕੇ ਤੇ ਬੁਲਾਈ ਹੋਈ ਹੈ ਔਰ ਪੁਲਿਸ ਪ੍ਰਸ਼ਾਸਨ ਵੀ ਜਿਹੜਾ ਮੌਕੇ ਤੇ ਤੈਨਾਤ ਹੈ, ਜਿਹੜੀ ਕਿ ਅਲੱਗ-ਅਲੱਗ ਇਲਾਕਿਆਂ ਦੇ ਵਿੱਚ ਪੰਜਾਬ ਦੇ ਵਿੱਚ ਜਿੱਥੇ ਜਿਹੜੀ ਮੁਹਿੰਮ ਜਿਹੜੀ ਹੈ ਯੁੱਧ ਨਸ਼ੇ ਵਿਰੁੱਧ ਜਿਹੜਾ ਸ਼ੁਰੂ ਕੀਤੀ ਗਈ ਹੈ ਭਗਵੰਤ ਮਾਨ ਸਰਕਾਰ ਵੱਲੋਂ, ਉੱਥੇ ਹੀ ਤੁਸੀਂ ਦੇਖ ਸਕਦੇ ਹੋ ਕਿ jalandhar ਦੇ ਵਿੱਚ ਵੀ ਜਿਹੜਾ Dhaankiya ਮੁਹੱਲੇ ਦੇ ਵਿੱਚ ਜਿਹੜੀ ਹੈ ਕਾਰਵਾਈ ਹੋਈ ਹੈ।
ਕੀ ਹੈ, ਲੋਕਾਂ ਵੱਲੋਂ ਇਹਦਾ ਬੜਾ ਪੋਜ਼ਿਟਿਵ ਰਿਸਪਾਂਸ ਦਿੱਤਾ ਜਾ ਰਿਹਾ।
ਹੂੰ ਹੂੰ
ਆ ਮੈਂ ਇੱਥੇ ਪਹੁੰਚਿਆ ਤੇ ਲੋਕਾਂ ਨੇ ਮੈਨੂੰ ਇਹਦਾ ਜੱਫੀਆਂ ਪਾ ਕੇ ਹੱਥ ਘੁੱਟ-ਘੁੱਟ ਕੇ ਕਿਹਾ, ਬਹੁਤ ਵਧੀਆ, ਬਹੁਤ ਵਧੀਆ। ਇੱਕ ਬੰਦੇ ਨੇ ਕਿਹਾ, ਇੱਥੇ ਦੇ ਬਹੁਤ ਨੌਜਵਾਨ ਮੁੰਡੇ ਜਿਹੜੇ ਆ, ਪਿਛਲੇ ਕੁਝ ਸਾਲਾਂ 'ਚ ਜਿਹੜੇ ਆ ਉਹ ਨਸ਼ੇ ਨੇ ਖਾ ਲਏ ਆ, ਜਾਨ ਤੋਂ ਹੱਥ ਧੋ ਬੈਠੇ ਨੌਜਵਾਨ। ਸੋ ਇਹ ਉਹ ਲੋਕ ਆ ਜਿਨ੍ਹਾਂ ਦੇ ਉੱਤੇ ਸੱਤ ਸੱਤ ਪਰਚੇ ਐਨਡੀਪੀਐਸ ਦੇ ਦਰਜ ਆ, ਕ੍ਰਿਮੀਨਲ ਕਾਰਵਾਈਆਂ ਕੀਤੀਆਂ, ਗੈਰ ਕਾਨੂੰਨੀ ਉਸਾਰੀਆਂ ਕੀਤੀਆਂ, ਗੈਰ ਕਾਨੂੰਨੀ ਤਰੀਕੇ ਨਾਲ ਨਸ਼ਾ ਵੇਚ ਕੇ ਪੈਸਾ ਬਣਾਇਆ ਔਰ ਲੋਕਾਂ ਦੇ ਘਰ ਉਜਾੜ ਕੇ ਨੌਜਵਾਨਾਂ ਦੀਆਂ ਬਲੀਆਂ ਲੈ ਕੇ ਇਹਨਾਂ ਲੋਕਾਂ ਨੇ ਆਪਣੇ ਬੱਚਿਆਂ ਲਈ ਮਹਿਲ ਮਹਿਲ ਬਣਾਏ, ਦੁਕਾਨਾਂ ਬਣਾਈਆਂ, ਮਾਲ ਬਣਾਏ। ਤਾਂ ਫਿਰ ਸਰਕਾਰ ਦੀ ਜ਼ਿੰਮੇਵਾਰੀ ਤਾਂ ਬਣਦੀ, ਸਰਕਾਰ ਨੇ ਜ਼ਿੰਮੇਵਾਰੀ ਨਿਭਾਈ।
ਟੀਨੂ ਜੀ, ਕਿੱਦਾਂ ਇਸ ਏਰੀਏ 'ਚ ਕੀਤਾ ਗਿਆ? ਵੈਸੇ ਵੈਸੇ ਹਲਕੇ 'ਚ ਵੀ ਬਹੁਤ ਕੁਝ ਹੋਇਆ ਪਿਆ ਨਸ਼ੇ ਨੂੰ ਲੈ ਕੇ, ਪੋਪੀਆ ਲੋਕਾਂ ਨੇ ਬਹੁਤ ਬਣਾਇਆ ਪਿਆ, ਕਿ ਇਸ ਏਰੀਏ 'ਚ ਬੰਦ ਹੋ ਜੂ ਕੰਮ, ਇਹ ਅੱਗੇ ਵੀ ਚੱਲੂਗਾ?
ਤੁਸੀਂ ਤੁਸੀਂ ਸਾਰੇ ਸਹਿਯੋਗ ਕਰੋ, ਕਿਉਂਕਿ ਇਹ ਕੋਈ ਕਾਰਵਾਈ ਪੋਲੀਟੀਕਲ ਕਾਰਵਾਈ ਨਹੀਂ, ਆਪਾਂ ਇਹਨੂੰ ਪੋਲੀਟੀਕਲ ਬਿਲਕੁਲ ਐਂਗਲ ਤੋਂ ਨਹੀਂ ਵੇਖਣਾ।
ਹੂੰ
ਇਹ ਸਾਡਾ ਸਭ ਦਾ ਸਾਂਝਾ ਕੰਮ ਹੈ। ਇੱਥੇ ਵੀ ਕਾਰਵਾਈ ਹੋਈ ਹੈ, ਜਿੱਥੇ ਜਿੱਥੇ ਨਸ਼ੇ ਵਾਲੇ ਬੈਠੇ ਆ ਉਹਨਾਂ ਦੇ ਉੱਤੇ ਸਖਤ ਕਾਰਵਾਈ ਕਰਾਂਗੇ। ਔਰ ਮੈਂ ਸਾਰੇ ਹੀ ਮੀਡੀਆ, ਪੰਜਾਬ ਪਸੰਦ ਲੋਕਾਂ ਨੂੰ, ਧਾਰਮਿਕ ਜਥੇਬੰਦੀਆਂ ਨੂੰ, ਸਮਾਜਿਕ ਸੰਗਠਨਾਂ ਨੂੰ, ਜ਼ਿੰਮੇਵਾਰ ਸ਼ਹਿਰੀਆਂ ਨੂੰ ਬੇਨਤੀ ਕਰੂੰਗਾ ਕਿ ਜਿੱਥੇ ਜਿੱਥੇ ਤੁਹਾਨੂੰ ਪਤਾ ਲੱਗਦਾ ਆ, ਇੱਕ ਪੰਜਾਬ ਲੈਵਲ ਤੇ ਕਮੇਟੀ ਬਣੀ ਆ ਨਸ਼ੇ ਦੇ ਵਿਰੁੱਧ, ਮਾਨਯੋਗ ਮਿਨਿਸਟਰ ਸਾਹਿਬਾਨ ਉਹਦੇ ਵਿੱਚ ਸ਼ਾਮਲ ਨੇ, ਤੁਸੀਂ ਉਹਨਾਂ ਨਾਲ ਡਾਇਰੈਕਟ ਰਾਬਤਾ ਕਰਕੇ ਉਹਨਾਂ ਨੂੰ
ਟੀਨੂ ਸਾਹਿਬ, ਜਿੱਦਾਂ
ਟੀਨੂ ਜੀ, ਕਿੱਦਾਂ ਇੱਕ ਸਵਾਲ,
ਦੱਸੋ ਤੇ ਜਿੱਥੇ ਵੀ
ਜਿੱਦਾਂ
ਛੋਟਾ ਜਿਹਾ
ਕਾਰਵਾਈ ਕਰਨਗੇ ਕਰਾਂਗੇ।
ਵੱਖ-ਵੱਖ ਮੰਤਰੀ ਜਿਹੜੇ ਨੇ
ਸਵਾਲ ਲੋ, ਕਿੱਦਾਂ ਪਹਿਲਾਂ ਕਿਉਂ ਨਹੀਂ ਕੀਤਾ ਗਿਆ, ਹੁਣ ਆ ਕੇ ਕੀਤਾ ਪਿਆ ਸਾਰਾ ਕੁਝ ਕੀਤਾ ਕਿ ਪਹਿਲਾਂ?
ਦੇਖੋ, ਤੁਸੀਂ ਜਾਣਦੇ ਹੋ ਕਿ ਜਿਵੇਂ ਹੁਣ ਵੀ ਕੁਝ ਪੱਤਰਕਾਰ ਕੋਈ ਆਬਜੈਕਸ਼ਨ ਕਰਦੇ ਵਿਚਾਰੇ, ਕੋਈ ਗੱਲ ਨਹੀਂ, ਲੇਕਿਨ ਪੰਜਾਬ ਸਰਕਾਰ ਨੇ ਪਹਿਲਾਂ ਪ੍ਰੋਸੀਜਰ, ਕਿੰਨੀਆਂ ਗ੍ਰਿਫਤਾਰੀਆਂ ਹੋਈਆਂ ਤੁਹਾਨੂੰ ਪਤਾ?
ਹੂੰ
ਦਸ ਹਜ਼ਾਰ ਤੋਂ ਵੱਧ ਪਰਚੇ ਕੀਤੇ, ਟੰਨਾਂ ਦੇ ਹਿਸਾਬ ਨਾਲ ਰਿਕਵਰੀ ਕੀਤੀ, ਲੋਕਾਂ ਨੂੰ ਜੇਲ੍ਹਾਂ 'ਚ ਭੇਜਿਆ। ਲੇਕਿਨ ਦੋ ਬੰਦੇ ਜੇਲ੍ਹ 'ਚ ਚਲੇ ਜਾਂਦੇ ਸੀ ਇੱਕ ਪਰਿਵਾਰ ਦੇ, ਪਿੱਛੋਂ ਦੋ ਹੋਰ ਸ਼ੁਰੂ ਹੋ ਜਾਂਦੇ ਸੀ।
ਜੀ।
ਅੱਛਾ, ਉਹ ਫੜੇ ਜਾਂਦੇ ਸੀ, ਉਹ ਉਹ ਜ਼ਮਾਨਤ ਦੇ ਬਾਹਰ ਆ ਜਾਂਦੇ ਸੀ। ਸੋ ਇਹ ਲਗਾਤਾਰ ਕੰਮ ਚੱਲ ਹੀ ਜਾ ਰਿਹਾ ਸੀ, ਚੱਲੀ ਜਾ ਰਿਹਾ ਸੀ। ਉਹ ਆਪਣੀਆਂ ਕਾਰਵਾਈਆਂ ਤੋਂ ਪਿੱਛੇ ਨਹੀਂ ਹਟ ਰਹੇ ਸੀ, ਲਗਾਤਾਰ ਬਲੀਆਂ ਲੈ ਰਹੇ ਸੀ ਨੌਜਵਾਨਾਂ ਦੀਆਂ ਪੰਜਾਬ 'ਚ। ਇਹ ਪੁਰਾਣੀ ਬਿਮਾਰੀ ਹੈ ਪੰਦਰਾਂ ਵੀਹ ਸਾਲ ਦੀ ਨਸ਼ੇ ਦੀ ਪੰਜਾਬ 'ਚ। ਇਹਦੇ ਉੱਤੇ ਲਗਾਤਾਰ ਪਿਛਲੇ ਕਈ ਸਾਲਾਂ ਤੋਂ ਅਸੀਂ ਆਮ ਆਦਮੀ ਪਾਰਟੀ ਦੀ ਸਰਕਾਰ ਕਾਰਵਾਈ ਕਰ ਰਹੀ ਹੈ। ਤੇ ਹੁਣ ਜਿਹੜੇ ਲੋਕ ਬਿਲਕੁਲ ਹੀ ਕਾਨੂੰਨ ਮਤਲਬ ਨੂੰ ਛਿੱਕੇ ਹੀ ਟੰਗ ਰਹੇ ਆ, ਸਮਝਦੇ ਹੀ ਕੁਛ ਨਹੀਂ, ਔਰ ਉਸਾਰੀਆਂ ਵੀ ਗੈਰ ਕਾਨੂੰਨੀ ਕੀਤੀਆਂ, ਕੋਈ ਗਾਈਡਲਾਈਨ ਨੂੰ ਫੋਲੋ ਨਹੀਂ ਕੀਤਾ, ਉਹਨੂੰ ਪ੍ਰਸ਼ਾਸਨ ਢਾਹ ਰਿਹਾ।
ਤੇ ਸਾਰੇ ਇਹਦੀ ਤਾਰੀਫ ਕਰ ਰਹੇ। ਮੈਨੂੰ
ਟੀਨੂ ਸਾਹਿਬ, ਚੰਨੀ ਹੋਰਾਂ ਨੇ ਵੀ ਤੰਜ ਕਸੇ ਸੀ ਜੋ ਚੁਣਾਵ ਲੜਿਆ ਸੀ ਉਹਨਾਂ ਨੇ, ਉਹਨਾਂ ਨੇ ਕਿਹਾ ਯਾਰ ਆਊਗਾ ਚਿੱਟਾ, ਯਾਰ ਆਊਗਾ ਚੰਨੀ, ਪਰ ਇਹ ਸਰਕਾਰ ਨੇ ਹੁਣ ਕਰ ਦਿਖਾਇਆ ਨਸ਼ੇ ਦੇ ਵਿਰੁੱਧ ਜਿਹੜਾ ਯੁੱਧ ਛੇੜਿਆ, ਕਿਉਂਕਿ ਪਿੰਡਾਂ ਤੋਂ ਸ਼ੁਰੂ ਹੋ ਕੇ ਹੁਣ ਸ਼ਹਿਰਾਂ 'ਚ ਆ ਗਿਆ।
ਦੇਖੋ, ਮੈਂ ਨਾ ਮੈਂ ਆਪਾਂ ਆਪਾਂ ਕੋਈ ਆਪਾਂ
ਕਿਉਂਕਿ ਉਹ ਵੀ ਹੁਣ jalandhar ਤੋਂ ਐਮਪੀ ਨੇ, ਉਹ ਵੀ ਸੋਚ ਸਕਦੇ ਸੀ jalandhar ਲਈ, ਹੁਣ ਸਰਕਾਰ ਨੇ ਤਾਂ ਚਲੋ ਕਰ ਹੀ ਦਿੱਤਾ ਜੀ।
ਆਪਾਂ ਨਾ ਇਹਦੇ ਵਿੱਚ ਕੋਈ ਰਾਜਨੀਤੀ ਨਹੀਂ ਕਰਨੀ, ਜ਼ੀਰੋ ਮਾੜੀ ਪੋਲਿਟਿਕਸ। ਇਹ 'ਚ ਆਪਣਾ ਕੰਮ ਸੁਧਾਰ ਦਾ ਕੰਮ ਆ ਇਹ, ਤੇ ਇਹਦੇ ਵਿੱਚ ਪੰਜਾਬ ਸਰਕਾਰ ਦੀ ਤਾਰੀਫ ਤਾਂ ਮੇਰਾ ਖਿਆਲ ਉਹ ਸੰਸਦ ਵੀ ਕਰਨਗੇ ਹੁਣ, ਕਿਉਂਕਿ ਉਹ ਭਾਵੇਂ ਇੱਥੇ ਆਏ ਨਹੀਂ ਮੁੜ ਕੇ, ਜਿੱਤ ਕੇ ਵੜੇ ਨਹੀਂ ਕਈ ਮਹੀਨੇ ਤੇ, ਪਰ ਫਿਰ ਵੀ ਜੇ ਆਪਾਂ ਸਾਰੇ ਪੰਜਾਬ ਪਸੰਦ ਆ ਤੇ ਮਾਨਯੋਗ ਮੁੱਖ ਮੰਤਰੀ ਦਾ ਧੰਨਵਾਦ ਸਾਰੇ ਕਰਨਗੇ।
ਜੀ। ਗੱਲ ਗੱਲ ਜੇ ਜੀ
ਮੈਨੂੰ ਹੁਣੇ ਹੀ ਹੁਣੇ ਹੀ ਇਸੇ ਇਲਾਕੇ ਦੇ ਇੱਕ ਦੂਸਰੀ ਪੋਲੀਟੀਕਲ ਪਾਰਟੀ ਦੇ ਕਿਸੇ ਨੇਤਾ ਦਾ ਫੋਨ ਆਇਆ, ਸੱਜਣ ਦਾ, ਤਾਂ ਉਹਨਾਂ ਨੇ ਮੈਨੂੰ ਫੋਨ ਤੇ ਕਿਹਾ ਬਹੁਤ ਅੱਛੀ ਕਾਰਵਾਈ ਹੋ ਰਹੀ ਹੈ। ਮੇਰੇ ਖਿਆਲ ਲਾਈਵ ਚੱਲ ਰਿਹਾ ਨਾ, ਉਹਨਾਂ ਨੇ ਦੇਖ ਲਿਆ। ਉਹ ਕਹਿੰਦੇ ਬਹੁਤ ਵਧੀਆ ਕਾਰਵਾਈ ਆ, ਸਾਡੀਆਂ ਗੁੱਡ ਗੁੱਡ ਵਿਸ਼ੇਸ ਤੁਹਾਡੇ ਨਾਲ ਹੈ, ਇਸੇ ਤਰ੍ਹਾਂ ਹੀ ਨਸ਼ੇ ਨੂੰ ਨੱਥ ਪਾਈ ਜਾ ਸਕਦੀ।
ਟੀਨੂ ਸਾਹਿਬ, ਜੇ ਗੱਲ ਸ਼ਹਿਰੀ ਇਲਾਕੇ ਦੀ ਕੀਤੀ ਜਾਵੇ, ਅੱਜ ਇਸ ਇਲਾਕੇ ਦੇ ਵਿੱਚ ਨਾਰਥ 'ਚ ਕਾਰਵਾਈ ਹੋਈ ਹੈ, ਹੋਰ ਵੀ ਕਈ jalandhar ਦੇ ਬਾਕੀ ਇਲਾਕਿਆਂ 'ਚ ਵੀ ਕਾਰਵਾਈਆਂ ਇੱਦਾਂ ਹੀ ਕਰਵਾਈਆਂ ਜਾਣਗੀਆਂ
ਤੁਸੀਂ ਸਾਰੇ ਸਾਥ ਦਿਓ, ਸਾਰੇ ਸਾਥ ਦੇਣ, ਆਪਾਂ ਹਰ ਜਗ੍ਹਾ ਤੇ ਇਹ ਕਾਰਵਾਈ ਕਰਨੀ ਆ। ਨਸ਼ਾ ਮੁਕਤ ਪੰਜਾਬ ਬਣਾਉਣਾ, ਹਰਿਆ ਭਰਿਆ ਪੰਜਾਬ ਬਣਾਉਣਾ, ਰੰਗੀਲਾ ਪੰਜਾਬ ਬਣਾਉਣਾ। ਤੁਸੀਂ ਵੇਖੋ ਆ ਹੁਣੇ ਇੱਥੇ ਦੇ ਲੋਕ ਪਹਿਲਾਂ ਤਾਂ ਥੋੜ੍ਹੇ ਜਿਹੇ ਸਹਿਮੇ ਹੋਏ ਸੀ, ਤੇ ਹੁਣ ਜਦੋਂ ਕਾਰਵਾਈ ਹੋਣ ਲੱਗ ਗਈ ਆ ਤੇ ਹੁਣ ਉਹ ਲੈ ਕੇ ਲੋਕ ਖੁਸ਼ੀ ਨਾਲ ਸਾਰੇ ਪ੍ਰੈਸ ਵਾਲਿਆਂ ਨੂੰ, ਸਾਰੇ ਸੱਜਣਾਂ ਨੂੰ ਠੰਡੇ ਪਿਲਾ ਰਹੇ, ਪਾਣੀ ਪਿਲਾ ਰਹੇ, ਖੁਸ਼ੀ ਨਾਲ ਧੰਨਵਾਦ।
ਜੀ, ਕਿਉਂਕਿ ਲੋਕ ਨਾ ਹੀ ਤਾਂ ਥਾਣੇ, ਟੀਨੂ ਸਾਹਿਬ, ਨਾ ਹੀ ਤਾਂ ਲੋਕ ਕੰਪਲੇਂਟ ਦੇਣ ਜਾਂਦੇ ਥਾਣੇ ਇਹਨਾਂ ਦੇ ਖਿਲਾਫ, ਡਰਦੇ ਨੇ ਲੋਕ, ਕਹਿੰਦੇ ਕਿ ਐਜ਼ ਏ ਸਾਇਲੈਂਟ ਰਹਿੰਦੇ ਨੇ। ਹੁਣ ਆਸ-ਪਾਸ ਲੋਕਾਂ ਨੂੰ ਪੁੱਛਿਆ, ਉਹ ਕਹਿੰਦੇ ਢਾਬਾ ਹੀ ਚਲਾਉਂਦਾ ਸੀ, ਨਸ਼ਾ ਨਹੀਂ ਵੇਚਦਾ ਸੀ।
ਦੇਖੋ, ਇਹਦੇ ਉੱਤੇ ਸੱਤ ਕੇ ਅੱਠ ਐਨਡੀਪੀਐਸ ਦੇ ਪਰਚੇ ਦਰਜ ਹੈ,
ਜੀ
ਇਹ ਢਾਬੇ ਵਾਲੇ ਤੇ।
ਪੁਲਿਸ ਦੇ ਉੱਤੇ ਹਮਲਾ ਕਰਨ ਦਾ ਵੀ ਦੋਸ਼ ਵੀ ਹੈ, ਤੇ ਲੋਕ ਤਾਂ ਵਿਚਾਰੇ ਸਹਿਮੇ ਹੋਏ ਸੀ ਇਸ ਇਲਾਕੇ ਦੇ।
ਜੀ, ਮਤਲਬ ਕਿਤੇ ਨਾ ਕਿਤੇ
ਮੈਨੂੰ ਹੁਣੇ ਹੀ ਕਿਸੇ ਸੱਜਣ ਨੇ ਦੱਸਿਆ, ਇੱਥੇ ਹੀ ਖੜੇ ਹੋ, ਤੁਹਾਨੂੰ ਮੈਂ ਮਿਲਾ ਦੂੰਗਾ। ਉਹ ਕਹਿੰਦੇ ਭਰਾਵਾ ਇਹਨੂੰ ਤਾਂ ਕੋਈ ਉਂਗਲੀ ਕਰਕੇ ਦੇਖ ਨਹੀਂ ਸਕਦਾ ਸੀ, ਤਾਂ ਬੰਦੇ ਕਹਿੰਦਾ ਮੈਂ ਬੰਦੇ ਚੁਕਾ ਦੂੰਗਾ ਇੱਥੇ, ਪਰ
ਜੀ, ਪਰ ਸਰਕਾਰ ਦੀ ਕਾਰਵਾਈ ਨੇ ਸਮੇਂ ਦੇ ਲੋਕ ਕਿ ਜੇ ਨਸ਼ਾ ਖਤਮ ਕੀਤਾ ਤੇ ਲੋਕਾਂ ਦਾ ਡਰ ਵੀ ਜਿਹੜਾ ਅੱਜ ਖਤਮ ਕਰਤਾ
ਇਹ ਏਰੀਆ ਦਾ ਗੜ ਗੜ ਮੰਨਿਆ ਜਾਂਦਾ, ਪਿੱਛੇ ਕਾਜੀ ਮੰਡੀ ਆ।
ਲੋਕਾਂ ਦਾ ਡਰ ਚੱਕਿਆ ਜਾਊਗਾ। ਆ ਹੁਣ ਠੰਡੇ ਪਿਲਾ ਰਹੇ ਲੋਕ ਆਪਾਂ ਸਭ ਨੂੰ, ਲੋਕਾਂ ਨੂੰ ਹੁਣ ਇੱਕ ਵਿਸ਼ਵਾਸ ਹੋ ਗਿਆ ਸਰਕਾਰ ਦੇ ਉੱਤੇ, ਨੇਤਰਤਵ ਦੇ ਉੱਤੇ ਇੱਕ ਵਿਸ਼ਵਾਸ ਹੋ ਗਿਆ ਕਿ ਹੁਣ ਸਰਕਾਰ ਇਹ ਸਖਤ ਕਾਰਵਾਈ ਕਰੇਗੀ ਤੇ ਲੋਕਾਂ ਨੂੰ ਬਚਾਏਗੀ।
ਜੀ। ਹੂੰ ਵਿਰੋਧੀ ਧਿਰਾਂ
ਇਸ ਇਲਾਕੇ ਦੇ ਵਿੱਚ ਹੋਰ ਵੀ ਤਸਕਰਾਂ ਤੇ ਕਾਰਵਾਈ ਹੋਏਗੀ ਜਾਂ ਕੱਲੀ ਇਹਦੇ ਤੇ ਹੋ ਰਹੀ ਹੈ?
ਬਿਲਕੁਲ ਪੰਜਾਬ ਪੁਲਿਸ ਇਹਦੇ ਉੱਤੇ ਲਗਾਤਾਰ ਲੱਗੀ ਹੋਈ ਹੈ, ਹੋਰ ਏਜੰਸੀਆਂ ਵੀ ਲਗਾਤਾਰ ਲੱਗੀਆਂ ਹੋਈਆਂ।
ਹੋ ਗਏ,
ਜਿੱਦਾਂ ਜਿੱਦਾਂ ਉਹ ਕਾਰਵਾਈ ਕਰਨਗੀਆਂ ਉੱਦਾਂ ਅਸੀਂ ਉਹਨਾਂ ਦੇ ਨਾਲ ਹੋ ਕੇ ਉਹਨਾਂ ਨੂੰ ਹੱਲਾਸ਼ੇਰੀ ਦੇਵਾਂਗੇ।
ਇਹ ਕਿਤੇ ਸਤਾਈ ਇਲੈਕਸ਼ਨਾਂ ਨੂੰ ਦੇਖਦੇ, ਜਿਹੜਾ ਸਤਾਈ ਇਲੈਕਸ਼ਨ ਆ ਰਿਹਾ ਉਹਦੇ ਵਿੱਚ ਤਾਂ ਨਹੀਂ ਦਿੱਤਾ ਜਾ ਰਿਹਾ ਜੀ?
ਦੇਖੋ, ਇਲੈਕਸ਼ਨ ਤਾਂ ਹੁਣ ਵੀ ਲੰਘ ਕੇ ਗਿਆ, ਇਲੈਕਸ਼ਨ ਤਾਂ ਆਉਂਦੇ ਹੀ ਰਹਿਣੇ।
ਜੀ
ਆਪਣਾ ਦੇਸ਼ ਇੱਕ ਇਹ ਕੰਟਰੀ ਆਫ ਇਲੈਕਸ਼ਨਸ ਹੈ, ਹਰ ਸਾਲ ਬਾਅਦ ਤਾਂ ਇੱਥੇ ਇਲੈਕਸ਼ਨ ਹੁੰਦਾ।
ਜੀ
ਇਲੈਕਸ਼ਨਾਂ ਨੂੰ ਛੱਡ ਦਿਓ, ਭੁੱਲ ਜਾਓ।
ਹੂੰ
ਇਹ ਪੰਜਾਬ ਲਈ, ਪੰਜਾਬ ਦੀ ਬਿਹਤਰੀ ਲਈ, ਪੰਜਾਬ ਦੇ ਨੌਜਵਾਨਾਂ ਨੂੰ ਬਚਾਉਣ ਲਈ, ਪੰਜਾਬ ਦੇ ਉੱਤੇ ਜਿਹੜਾ ਕਾਲਾ ਟਿੱਕਾ ਲੱਗਿਆ, ਕਲੰਕ ਲੱਗਿਆ ਨਸ਼ਿਆਂ ਦਾ, ਉਹਨੂੰ ਮਿਟਾਉਣ ਵਾਸਤੇ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਕੰਮ ਕਰ ਰਹੀ।
ਜਿਹੜੇ ਮਾੜੇ ਅਨਸਰ ਨੇ ਜਿਹੜੇ ਮਾੜੇ ਅਨਸਰ ਨੇ, ਤਸਕਰ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ jalandhar 'ਚ ਜਿਹੜਾ ਕੰਮ ਕਰ ਰਹੇ ਨੇ ਧੜੱਲੇ ਦੇ ਨਾਲ?
ਉਹਨਾਂ ਨੂੰ ਤਾਂ
ਕਰਨ ਦੇ ਨਾਲ ਜਿਹੜੇ ਹੋਰ ਵੀ ਨਸ਼ਾ ਤਸਕਰ ਨੇ ਉਹਨਾਂ ਦੇ ਖਿਲਾਫ ਵੀ ਜਿਹੜਾ ਮੁਹਿੰਮ ਜਿਹੜੀ ਹੈ ਛੇੜੇਗੀ। jalandhar ਦੇ ਵਿੱਚ ਵੱਖ-ਵੱਖ ਜਗ੍ਹਾ ਦੇ ਉੱਤੇ ਕਾਰਵਾਈਆਂ ਜਿਹੜੀਆਂ ਹੁਣ ਕੀਤੀਆਂ ਜਾਣਗੀਆਂ। ਜਿਹੜੀ ਪਿੰਡਾਂ ਤੋਂ ਸ਼ੁਰੂ ਹੋਈ ਸੀ ਮੁਹਿੰਮ, ਉਹ ਹੁਣ ਜਿਹੜੀ ਹੈ ਤੁਸੀਂ ਦੇਖ ਸਕਦੇ ਹੋ ਕਿ ਪੰਜਾਬ ਦੇ ਜਿਹੜੇ ਵੱਖ-ਵੱਖ jalandhar ਸ਼ਹਿਰ ਦੇ ਵਿੱਚ ਵੀ ਜਿਹੜੀ ਹੈ ਸ਼ੁਰੂ ਹੋ ਗਈ ਹੈ। ਮੌਕੇ ਤੇ ਬੱਗਾ ਜੀ ਪਹੁੰਚੇ ਨੇ। ਹਾਂਜੀ ਬੱਗਾ, ਜਿਹੜੀ ਅੱਜ ਕਾਰਵਾਈ ਕੀਤੀ ਜਾ ਰਹੀ ਹੈ ਉਹ ਦੱਸੋ ਜੀ।
ਤੇ ਬਹੁਤ ਵਧੀਆ ਹੈ ਜੀ, ਮਤਲਬ ਜਿਹੜੀਆਂ ਨਜਾਇਜ਼ ਲੋਕਾਂ ਨੇ ਕਬਜ਼ੇ ਕੀਤੇ ਸੀਗੇ ਤੇ ਸਰਕਾਰ ਜਿਹੜੀ ਪ੍ਰਸ਼ਾਸਨ ਬਹੁਤ ਵਧੀਆ ਕੰਮ ਕਰ ਰਿਹਾ ਤੇ ਵਧੀਆ ਜਿਹੜੇ ਪਬਲਿਕ ਵਾਸਤੇ ਸੌਖਾ ਹੋਊਗਾ। ਜਿਹੜੇ ਨਜਾਇਜ਼ ਕਬਜ਼ੇ ਸੀਗੇ ਉਹ ਢਾਏ ਜਾ ਰਹੇ ਨੇ ਤੇ ਜਿਨ੍ਹਾਂ ਲੋਕਾਂ ਦੇ ਮਤਲਬ ਰਾਹਗੀਰਾਂ ਨੂੰ ਜਾਂ ਹੋਰਾਂ ਨੂੰ ਜਿਹੜੀਆਂ ਪਰੇਸ਼ਾਨੀਆਂ ਆਉਂਦੀਆਂ ਸੀਗੀਆਂ, ਉਹ ਸੁਖਾਲਾ ਹੋਊਗਾ ਥੋੜਾ ਜਿਹਾ।
ਜੀ। ਜੀ ਨਹੀਂ, ਇਹ ਤੇ ਨਸ਼ਾ ਤਸਕਰ ਜਿਹੜੇ ਸੀ ਦੱਸਿਆ ਰਿਹਾ ਕਿ ਨਸ਼ੇ ਦੇ ਪਰਚੇ ਇਹਨਾਂ ਦੇ।
ਨਸ਼ਾ ਤਸਕਰ ਜਿਹੜੇ ਨੇ, ਨਸ਼ਾ ਤਸਕਰਾਂ ਦੇ ਜਿਹੜੇ ਘਰ ਢਾਏ ਜਾ ਰਹੇ ਨੇ, ਇਹਨਾਂ ਨੇ ਲੋਕਾਂ ਦੇ ਹਜ਼ਾਰਾਂ ਘਰ ਪੰਜਾਬ ਦੇ ਬਰਬਾਦ ਕੀਤੇ।
ਹੂੰ
ਮਾਵਾਂ ਰੋ ਰਹੀਆਂ, ਭੈਣਾਂ ਰੋ ਰਹੀਆਂ, ਨਸ਼ੇੜੀਆਂ ਦੇ ਪੁੱਤ ਰੋ ਰਹੇ ਨੇ, ਪਰ ਇਹਨਾਂ ਦੇ ਘਰ ਵਸ ਰਹੇ ਸੀਗੇ।
ਬੱਗਾ ਜੀ, ਮੁਹਿੰਮ ਇੰਨੀ ਲੇਟ ਕਿਉਂ ਸ਼ੁਰੂ ਕੀਤੀ ਸਰਕਾਰ ਨੇ?
ਨਹੀਂ, ਲੇਟ ਨਹੀਂ, ਸਹੀ ਹੈ ਟਾਈਮ ਸਿਰ ਕਹਿੰਦੇ ਦੇ।
ਕਿਤੇ ਸਤਾਈ ਦੇ ਇਲੈਕਸ਼ਨਾਂ ਦਾ ਤਾਂ ਨਹੀਂ ਕਿਤੇ ਜ਼ੋਰ ਹੈਗਾ ਜੀ?
ਨਹੀਂ ਨਹੀਂ ਨਹੀਂ, ਇਲੈਕਸ਼ਨਾਂ ਦੀ ਤਾਂ ਚਲੋ ਬਾਅਦ ਦੀ ਗੱਲ ਹੈਗੀ ਹੈ।
ਹੂੰ
ਇਹ ਇਹਦੇ ਵਿੱਚ ਸਾਡੀ ਸਰਕਾਰ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ, ਪੰਜਾਬ ਸਰਕਾਰ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਿਹੜੇ ਕੰਮ ਕਰ ਰਹੇ ਨੇ, ਉਹ ਬੜੇ ਸੋਚ ਸਮਝ ਕੇ ਵਿਚਾਰ ਕੇ ਕਰ ਰਹੇ ਨੇ। ਕਾਹਲੀ ਨਹੀਂ ਕਿਸੇ ਕੰਮ 'ਚ ਕਰ ਰਿਹਾ, ਕਿਉਂਕਿ ਉਹਨਾਂ ਨੂੰ ਪਤਾ ਕਿਹੜਾ ਕੰਮ ਕਦੋਂ ਕਰਨਾ, ਉਸ ਸਮੇਂ ਦੇ ਵਿੱਚ ਕਰ ਰਹੇ ਨੇ ਉਹ।
ਹੂੰ ਇਹ ਮੁਹਿੰਮ ਪਿੰਡਾਂ ਤੋਂ ਸ਼ੁਰੂ ਹੋਈ ਸੀ, ਇਹ ਸ਼ਹਿਰ 'ਚ ਆ ਗਈ ਹੈ।
ਸ਼ਹਿਰ ਵਿੱਚ
ਪਹਿਲਾ ਇਲਾਕਾ ਨਾਰਥ ਇਲਾਕੇ ਦੇ ਵਿੱਚ ਕਾਰਵਾਈ ਹੋਈ, ਹੋਰ ਵੀ ਕਈ ਇਲਾਕੇ 'ਚ ਨਸ਼ਾ ਵਿਕ ਰਿਹਾ, ਧੜੱਲੇ ਨਾਲ ਵਿਕ ਰਿਹਾ। ਇਹ ਕਾਰਵਾਈਆਂ ਨਿਰੰਤਰ ਜਾਰੀ ਰਹੂਗੀ ਜਾਂ ਇਕੱਲੀ?
ਇਹ ਨਿਰੰਤਰ ਜਾਰੀ ਰਹਿਣੀਆਂ ਜੀ, ਜਿੱਥੋਂ ਤੱਕ ਪੂਰੇ ਨਸ਼ੇ ਨੂੰ ਠੱਲ ਨਹੀਂ ਪੈਂਦੀ ਤੇ ਵੱਡੇ ਵੱਡੇ ਤਸਕਰ ਜਾਂ ਛੋਟੇ ਛੋਟੇ ਤਸਕਰ ਜਿਹੜੇ ਉਹ ਸਾਰਿਆਂ ਨੂੰ ਠੱਲ ਨਹੀਂ ਪੈਂਦੀ, ਉੱਥੋਂ ਤੱਕ ਇਹ ਬੰਦ ਨਹੀਂ ਹੋਣੀ ਮੁਹਿੰਮ।
ਪਰ ਲੋਕ ਇਹ ਵੀ ਗੱਲ ਕਰਦੇ ਨੇ, ਕਹਿੰਦੇ ਕਿ ਜਿਹੜੇ ਤੇ ਛੋਟੇ ਨਸ਼ਾ ਤਸਕਰ ਨੇ ਉਹਨਾਂ ਨੂੰ ਛੱਡ ਕੇ ਜਿੱਥੋਂ ਪਿੱਛੋਂ ਆ ਰਿਹਾ ਉਹਨੂੰ ਕਿਉਂ ਨਹੀਂ ਬੰਦ ਕਰਾਇਆ ਜਾਂਦਾ?
ਉੱਥੋਂ ਇਹ ਜਿੱਥੋਂ ਸ਼ੁਰੂ ਹੋ ਰਿਹਾ, ਮੰਨ ਲਓ ਜਿੱਥੋਂ ਅੱਜ ਛੋਟਾ ਤਸਕਰ ਫੜਿਆ, ਉਹ ਫੜ ਲਿਆ, ਅੱਗੋਂ ਉਹ ਦੱਸੂਗਾ ਵੀ ਮੈਂ ਕਿੱਥੋਂ ਲਿਆ ਰਿਹਾ।
ਹੂੰ
ਉਹ ਕਹੇ ਚੇਨ ਚੱਲ ਰਹੀ ਹੈ, ਹੌਲੀ ਹੌਲੀ ਸਾਰਾ ਧੁਰ ਤੱਕ ਪਹੁੰਚਿਆ ਜਾਊਗਾ, ਪਹੁੰਚਿਆ ਜਾਊਗਾ ਬਿਲਕੁਲ।
ਮਤਲਬ ਕਿਤੇ ਨਾ ਕਿਤੇ ਉਹਨਾਂ ਤੱਕ ਪਹੁੰਚਿਆ ਜਾਊਗਾ। ਲੋਕ ਕਹਿੰਦੇ ਕਿ ਇਹਨੂੰ ਫੜ ਕੇ ਜਾਂ ਇਹ ਤੇ ਪਰਚਾ ਦੇ ਕੇ ਕੁਛ ਹੀ ਫਾਇਦਾ ਨਹੀਂ, ਜਾਂ ਤਾਂ ਜਿਹੜਾ ਮੇਨ ਹੈ, ਜਿਹੜਾ ਸਪਲਾਇਰ ਹੈ,
ਨਹੀਂ ਨਹੀਂ ਨਹੀਂ, ਜਿਹੜੇ ਛੋਟੇ ਤਸਕਰ ਫੜੇ ਜਾ ਰਹੇ ਨੇ, ਛੋਟਾ ਛੋਟਾ ਤਸਕਰ ਜਿਹੜਾ ਕਿਤੋਂ ਨਾ ਕਿਤੋਂ ਤੋਂ ਲਿਆਂਦਾ ਹੀ ਹੈ ਨਾ, ਉਹ ਜਦੋਂ ਵੱਡਾ ਕਿਤੇ ਵੱਡੀ ਖੇਪ ਲੈ ਕੇ ਆ ਰਿਹਾ, ਉਹ ਤੋਂ ਵੱਡੀ ਖੇਪ ਕਿੱਥੋਂ ਆ ਰਹੀ, ਉੱਥੋਂ ਤੱਕ ਪਹੁੰਚਿਆ ਜਾਊਗਾ।
ਹਾਂ ਕਿਤੋਂ ਤੇ ਆਉਂਦਾ ਹੀ ਹੈ।
ਇਹ ਸਮਾਂ ਲੱਗ ਰਿਹਾ ਥੋੜਾ ਜਿਹਾ, ਪਰ ਉਹ ਧੁਰ ਤੱਕ ਵੀ ਪਹੁੰਚਿਆ ਜਾਊਗਾ।
ਤੇ ਅੱਜ ਜਿਹੜੀ ਕਾਰਵਾਈ ਹੈ ਇਹ ਇਕੱਲੀ ਇਸੇ ਇਲਾਕੇ 'ਚ ਕਰਨੀ ਹੈ ਜਾਂ ਕਿਤੇ?
ਨਹੀਂ, ਸਾਰੇ ਪਾਸੇ ਚੱਲ ਰਹੀ ਹੈ। ਅੱਜ ਇੱਥੇ ਕਰ ਰਹੇ ਆ, ਕੱਲ ਹੋਰ ਕਿਤੇ ਹੋਊ, ਸਾਰੇ ਪਾਸੇ ਪੂਰੇ ਪੰਜਾਬ ਦੇ ਵਿੱਚ।
ਜੀ
ਆਪਾਂ ਤਾਂ jalandhar ਦੇਖ ਰਹੇ ਹਾਂ ਨਾ, jalandhar ਦੇ ਵਿੱਚ ਹਰ ਪਾਸੇ ਜਿੱਥੇ ਜਿੱਥੇ ਨਸ਼ਾ ਵਿਕ ਰਿਹਾ, ਨਸ਼ਾ ਤਸਕਰ ਜਿਹੜੇ ਹੈਗੇ, ਨਸ਼ਾ ਤਸਕਰਾਂ ਦੇ ਘਰ ਢਾਏ ਜਾਣੇ ਨੇ, ਉਹਨਾਂ ਦੀਆਂ ਪ੍ਰਾਪਰਟੀਆਂ ਅਟੈਚ ਕੀਤੀਆਂ ਜਾਣੀਆਂ, ਉਹਨਾਂ ਦੀ ਜਿਹੜੀ ਡਰੱਗ ਮਨੀ ਹੈ ਉਹ ਅਟੈਚ ਕੀਤੀ ਜਾਣੀ ਹੈ।
ਜੀ
ਇਹ ਪਹਿਲੀ ਸਰਕਾਰ ਹੈ ਜਿਹੜੀ ਇਹ ਕੰਮ ਕਰ ਰਹੀ ਹੈ ਤੇ ਪਹਿਲੀਆਂ ਸਰਕਾਰਾਂ ਤੁਹਾਨੂੰ ਪਤਾ ਹੈ ਕੀ ਕਰਦੀਆਂ ਰਹੀਆਂ।
ਇਹ ਇੱਕ ਜਿਹੜਾ ਸਲੋਗਨ ਦਿੱਤਾ ਯੁੱਧ ਨਸ਼ੇ ਵਿਰੁੱਧ, ਇਹ ਜਿਹੜਾ ਕਿੱਦਾਂ ਧਿਆਨ ਵਿੱਚ ਆਇਆ ਜਿਹੜਾ ਕਿ ਹੁਣ ਨਸ਼ਿਆਂ ਦੇ ਵਿਰੁੱਧ ਜਿਹੜਾ ਮਸਲਾ ਛੇੜਿਆ ਜਾਵੇ?
ਹਾਂਜੀ, ਨਹੀਂ, ਨਸ਼ਾ ਦੇਖੋ ਦੇਖਿਆ ਜਾ ਰਿਹਾ ਪੰਜਾਬ ਦੇ ਵਿੱਚ ਬਹੁਤ ਨਸ਼ਾ ਵਿਕ ਰਿਹਾ।
ਕਿਉਂਕਿ ਜਵਾਨੀ ਤੇ ਕਾਫੀ ਦੇਰ ਦੀ ਰੋਲੀ ਰਹੀ ਆ, ਜਿਹੜੇ ਬਾਹਰ ਜਾਈ ਜਾ ਰਹੇ ਨੌਜਵਾਨ।
ਜਵਾਨੀ ਜਿਹੜੀ ਹੈ ਪੰਜਾਬ ਦੀ, ਪੰਜਾਬ ਦੇ ਨੌਜਵਾਨ ਬਾਹਰ ਵੀ ਜਾ ਰਹੇ ਸੀ, ਇੱਥੇ ਵੀ ਸਾਡੇ ਬਹੁਤ ਨੌਜਵਾਨ ਜਿਹੜੇ ਰੋਲ ਰਹੇ ਸੀਗੇ ਨਸ਼ਿਆਂ ਦੇ ਵਿੱਚ, ਉਹੀ ਸਨੈਚਿੰਗਾਂ ਕਰਦੇ ਸੀਗੇ, ਉਹੀ ਚੋਰੀਆਂ ਕਰਦੇ ਸੀ, ਉਹੀ ਆਪਣੀਆਂ ਮਾਵਾਂ ਭੈਣਾਂ ਦੀਆਂ ਵਾਲੀਆਂ ਲਾਹੁੰਦੇ ਸੀਗੇ।
ਹੂੰ ਜੀ
ਉਹ ਜਦੋਂ ਨਸ਼ੇ ਨੂੰ ਠੱਲ ਪਊਗੀ ਤੇ ਸਾਡਾ ਪੰਜਾਬ ਰੰਗਲਾ ਪੰਜਾਬ ਬਣ ਜਾਊਗਾ।
ਪਰ ਕਿਤੇ ਨਾ ਕਿਤੇ ਬੱਗਾ ਜੀ ਜਿਹੜਾ ਮੈਡੀਕਲ ਨਸ਼ਾ ਵੀ ਬੜਾ ਹੈਵੀ ਹੋ ਰਿਹਾ ਲੋਕਾਂ ਦੇ।
ਮੈਡੀਕਲ ਨਸ਼ੇ ਵੱਲ ਵੀ ਧਿਆਨ ਚੱਲ ਰਿਹਾ, ਉਧਰ ਵੀ ਮੁਹਿੰਮ ਚੱਲ ਰਹੀ।
ਹੂੰ
ਪਹਿਲਾਂ ਆਹ ਕੰਮ ਕਰਕੇ ਨਾਲ ਹੀ ਜਿਹੜਾ ਮੈਡੀਕਲ ਨਸ਼ਾ, ਜਿਹੜਾ ਵੱਡੀ ਖੇਪ ਜਿਹੜਾ ਨਸ਼ੇ ਮੈਡੀਕਲ ਸਟੋਰ ਬਣਾ ਕੇ ਮੈਡੀਕਲ ਸਟੋਰ ਦੀ ਆੜ ਦੇ ਵਿੱਚ ਨਸ਼ਾ ਵੇਚ ਰਹੇ ਨੇ, ਉਹਨਾਂ ਨੂੰ ਵੀ ਠੱਲ ਪੈਣੀ ਹੈ ਇਹ।
ਜੀ।
ਠੀਕ ਹੈ ਜੀ, ਧੰਨਵਾਦ।
ਸੋ ਬਿਲਕੁਲ ਇਹ ਤਸਵੀਰਾਂ ਤੁਹਾਨੂੰ ਜਿਹੜੀਆਂ ਸਾਂਝੀਆਂ ਕੀਤੀਆਂ ਜਾ ਰਹੀਆਂ, ਜਿਹੜੇ ਵੱਖ-ਵੱਖ ਆਗੂ ਜਿਹੜੇ ਪਹੁੰਚੇ ਹੋਏ ਆ ਔਰ ਆਮ ਆਦਮੀ ਪਾਰਟੀ।